ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ congress ਨੂੰ ਅੱਜ ਫਿਰ ਤੋਂ ਤਗੜਾ ਝਟਕਾ ਲੱਗਿਆ। ਰਵਨੀਤ ਬਿੱਟੂ ਜਿਹੜੇ ਨੇ congress ਦਾ ਸਾਥ ਛੱਡ ਕੇ bjp ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਪ੍ਰਗਟ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਨਾ। ਪ੍ਰਗਟ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ congress ਦੇ ਵੱਡੇ ਲੀਡਰ ਜਿਹੜੇ ਕਹੇ ਜਾਂਦੇ ਸੀ ਉਹ bjp ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ?
ਮੈਨੂੰ ਲੱਗਦਾ, ਮੈਨੂੰ ਤਾਂ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਜਿਹੜੇ ਬੰਦੇ ਕਿਸੇ ਲੌਜਿਕ ਤੇ ਨਹੀਂ ਖੜਦੇ, ਮੈਨੂੰ ਲੱਗਦਾ ਉਹ ਫਿਰ ਰਹਿਣੇ ਵੀ ਨਹੀਂ ਚਾਹੀਦੇ, ਕਿਉਂਕਿ ਕਦੀ ਕਦੀ ਬੈਲੈਂਸ ਸਟੇਟਮੈਂਟ ਨਹੀਂ ਦੇਣੀ, ਕਦੀ ਬੈਲੈਂਸ ਗੱਲ ਨਹੀਂ ਕਰਨੀ। ਸੋ I think ਇਹ ਬਹੁਤ ਵਧੀਆ ਗੱਲ ਹੋਈ ਹੈ।
ਬੈਲੈਂਸ ਸਟੇਟਮੈਂਟ, ਬੈਲੈਂਸ ਕਰਕੇ ਖੜਨਾ, ਲੇਕਿਨ ਹਮੇਸ਼ਾ congress ਦੀ ਗੱਲ ਕਹਿੰਦੇ ਨਜ਼ਰ ਆਉਂਦੇ ਸੀ ਰਵਨੀਤ ਸਿੰਘ ਬਿੱਟੂ, ਇਹੀ ਕਹਿੰਦੇ ਸੀ ਮੈਂ congress ਲਈ ਖੜਾ। ਇਹੋ ਜਿਹਾ ਕੀ ਹੋਇਆ?
ਸਮਾਜਿਕ ਤੌਰ ਤੇ ਤਾਂ ਕਦੀ ਬੈਲੈਂਸ ਸਟੇਟਮੈਂਟ ਤੁਸੀਂ ਦੇਖੀ ਕਦੀ ਉਹਨਾਂ ਦੀ? ਕਦੀ ਦੇਖੀ? ਮੈਨੂੰ ਲੱਗਦਾ ਜੇ ਅੱਜ ਸਮਾਜ ਦੇ ਵਿੱਚ ਜਾਂ ਅਦਰਵਾਈਜ਼ ਦੇਸ਼ ਦੇ ਵਿੱਚ ਜਿਹੜੇ ਲੋਕੀ ਨਹੀਂ ਖੜਦੇ, ਮੈਂ ਨਹੀਂ ਕਹਿੰਦਾ congress 'ਚ ਬਹੁਤ ਕਮੀਆਂ ਪੇਸ਼ੀਆਂ ਕੋਈ, ਮੈਂ ਬਹੁਤ congress ਦਾ ਉਸ ਐਂਗਲ ਨਾਲ ਬਹੁਤ ਜ਼ਿਆਦਾ ਹਿਤੈਸ਼ੀ ਨਹੀਂ ਹੈ, ਪਰ ਅੱਜ ਜੋ bjp ਕਰ ਰਹੀ ਹੈ, ਜੇ ਇਹ ਲੋਕ ਵਹਿ ਗਏ ਤਾਂ ਫਿਰ ਮੈਨੂੰ ਲੱਗਦਾ ਇਹਨਾਂ 'ਚ ਬੰਦਿਆਂ ਵਾਲੀ ਗੱਲ ਨਹੀਂ ਹੈਗੀ।
ਪਰ ਪੰਜਾਬ 'ਚ ਫਿਰ congress ਦਾ ਕੀ ਹੋਊਗਾ ਲਗਾਤਾਰ?
ਮੈਂ ਕਿਹਾ congress ਜਿਹੜੀ ਆ ਘੱਟੋ ਘੱਟ ਵੀ 8 ਤੋਂ 10 ਸੀਟਾਂ ਜਿੱਤੂਗੀ। ਅਜੇ ਕੋਈ ਬਹੁਤ ਲੰਮਾ ਸਮਾਂ ਨਹੀਂ ਹੈਗਾ, ਮਹੀਨਾ ਤਾਂ ਡੇਢ ਦੋ ਹੀ ਰਹਿ ਗਏ ਆ।
ਲੇਕਿਨ ਪ੍ਰਗਟ ਜੀ, ਜਿਹੜੇ ਚੋਣ ਲੜਨ ਵਾਲੇ ਹੀ ਹੈ ਉਹੀ ਜਦੋਂ ਮੈਦਾਨ ਛੱਡ ਛੱਡ ਕੇ ਜਾਈ ਜਾਂਦੇ ਨੇ।
ਉਹਨਾਂ ਨੂੰ ਪਤਾ ਸੀਗਾ ਵੀ ਅਸਲੀ ਗੱਲ ਹੈ ਟਿਕਟ ਇਸ ਵਾਰੀ ਔਖੀ ਆ, ਸੋ ਇਸ ਕਰਕੇ ਉਹਨਾਂ ਨੂੰ ਵੀ ਉਹਨਾਂ ਦੀ ਕੈਲਕੂਲੇਸ਼ਨ ਆਪਣੇ ਹਿਸਾਬ ਨਾਲ ਠੀਕ ਹੋਊ, ਪਰ ਦੇਸ਼ ਦੇ ਹਿਸਾਬ ਨਾਲ ਠੀਕ ਨਹੀਂ।
ਹੁਣ ਕਹਿੰਦੇ ਇੱਕ ਅੱਧਾ ਹੋਰ ਵੀ ਨਾਂ ਹੈ ਜਿਹੜਾ।
ਮੈਂ ਕਹਿੰਦਾ ਜਿਹਨੇ ਜਾਣਾ ਚਲੇ ਜਾਵੇ, ਖੁੱਲ੍ਹ ਕੇ ਚਲੇ ਜਾਵੇ, ਇਹ 'ਚ ਕੀ ਗੱਲ ਹੈ?
हो गए हैं लगातार।
ਖੁੱਲ੍ਹ ਕੇ ਚਲੇ ਜਾਵੇ ਜਿਹਨੇ ਜਾਣਾ।
ਪ੍ਰਗਟ ਸਿੰਘ ਕਿਆ ਚੋਣ ਦੀ ਦੌੜ ਦੇ ਵਿੱਚ ਹੈਗੇ?
ਨਹੀਂ, ਮੈਂ ਤਾਂ ਇਹਨਾਂ ਨੂੰ ਕਿਹਾ ਮੈਂ ਡਰਦਾ ਨਹੀਂ ਹੈ ਕਿਸੇ ਤੋਂ, ਨਾ ਮੈਂ ਭੱਜਦਾ ਹੀ ਹਾਂ। ਜੇ ਜਿੱਥੇ ਮੈਨੂੰ ਜ਼ਰੂਰਤ ਪਈ ਮੈਨੂੰ ਲੈ ਲਿਓ।
congress के
ਬਿਲਕੁਲ, ਦੇਖੋ ਵੱਡਾ ਰਿਐਕਸ਼ਨ ਦਿੱਤਾ ਪ੍ਰਗਟ ਸਿੰਘ ਨੇ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿੰਨੇ ਜਾਣਾ ਉਹ ਛੇਤੀ ਜਾਏ। ਰਵਨੀਤ ਸਿੰਘ ਬਿੱਟੂ ਅੱਜ congress ਛੱਡ ਕੇ ਜਿਸ ਢੰਗ ਦੇ ਨਾਲ bjp ਦੇ ਵਿੱਚ ਸ਼ਾਮਲ ਹੋਏ ਨੇ, ਉਸ ਨੂੰ ਲੈ ਕੇ ਇਹਨਾਂ ਨੇ ਖੁਸ਼ੀ ਜਤਾਈ ਹੈ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਅੱਜ ਮੈਨੂੰ ਇਸ ਗੱਲ ਦੀ ਵੱਡੀ ਖੁਸ਼ੀ ਹੈ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਨੇ bjp ਦੇ ਵਿੱਚ ਸ਼ਾਮਲ ਹੋ ਗਏ ਨੇ। ਹਾਲਾਂਕਿ ਇਸ ਜੁਆਇਨਿੰਗ ਨੂੰ ਵੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਪ੍ਰਗਟ ਸਿੰਘ ਦੱਸਦੇ ਨਜ਼ਰ ਆ ਰਹੇ ਨੇ ਕਿ ਟਿਕਟ ਨਾ ਮਿਲਣ ਦੀ ਜਾਣਕਾਰੀ ਰਵਨੀਤ ਸਿੰਘ ਬਿੱਟੂ ਨੂੰ ਮਿਲ ਚੁੱਕੀ ਸੀ, ਇਸੀ ਕਰਕੇ ਉਹ bjp ਦੇ ਵਿੱਚ ਸ਼ਾਮਲ ਹੋਏ ਨੇ। ਹਾਲਾਂਕਿ ਲਗਾਤਾਰ ਪੰਜਾਬ congress ਦੇ ਸੀਨੀਅਰ ਲੀਡਰ ਜਿਹੜੇ ਨੇ ਉਹ ਜਿਸ ਢੰਗ ਦੇ ਨਾਲ bjp ਦਾ ਦਾਮਨ ਥੰਮਦੇ ਨਜ਼ਰ ਆ ਰਹੇ ਨੇ, ਤੇ ਵੇਖਣ ਵਾਲੀ ਗੱਲ ਰਹੇਗੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਰਾਜਨੀਤੀ ਹੋਰ ਕੀ ਕਰਵਟ ਲੈਂਦੀ ਹੋਈ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।